ਵੀਡੀਓ ਦੇਖ ਕੇ ਇੱਕ ਵਾਰ ਜ਼ਰੂਰ ਤੁਹਾਡੇ ਚਿਹਰੇ ਤੇ ਵੀ ਖੁਸ਼ੀ ਆਵੇਗੀ। ਜੀ ਹਾਂ, ਕਿ ਇੱਕ ਧੀ ਤੇ ਇੱਕ ਪਿਓ ਦੋਨੋਂ ਆਪਸ ਦੇ ਵਿੱਚ ਕਿੰਨਾ ਪਿਆਰ ਕਰਦੇ ਨੇ। ਵਾਕਿਆ ਹੀ ਕਈ ਲੋਕ ਕਹਿੰਦੇ ਨੇ ਕਿ ਜਿਹੜੀਆਂ ਧੀਆਂ ਹੁੰਦੀਆਂ ਨੇ, ਉਹਨਾਂ ਨੂੰ ਸਭ ਤੋਂ ਨਜ਼ਦੀਕ ਆਪਣਾ ਬਾਪ ਹੁੰਦਾ ਹੈ। ਮਾਂ ਦੇ ਨਾਲੋਂ ਵੱਧ ਵੀ ਉਹ ਪਿਆਰ ਪਿਓਆਂ ਦੇ ਨਾਲ ਕਰਦੀਆਂ ਨੇ, ਕਿਉਂਕਿ ਇਹ ਪਿਓ ਤੇ ਧੀ ਦਾ ਰਿਸ਼ਤਾ ਬਹੁਤ ਖਾਸ ਹੈ, ਬੜਾ ਅਨਮੋਲ ਜਿਹਾ ਰਿਸ਼ਤਾ ਹੈ। ਤਾਂ ਇੱਕ ਤਸਵੀਰ ਤੁਹਾਨੂੰ ਦਿਖਾਉਣ ਲੱਗੇ ਹਾਂ, ਬੜੀ ਭਾਵੁਕ ਜੀ ਕਰ ਦੇਣ ਵਾਲੀ ਤਸਵੀਰ ਹੈ ਔਰ ਇਹ ਜਦੋਂ ਵੀਡੀਓ ਦੇਖੀ ਦੀ ਹੈ ਤਾਂ ਖੁਸ਼ੀ ਵੀ ਹੁੰਦੀ ਹੈ। ਇੱਕ ਆਹ ਵੀਡੀਓ ਦੇਖ ਕੇ, ਇੰਨੀ ਪਿਆਰੀ ਇਹ ਵੀਡੀਓ ਬਣਾਈ ਗਈ ਹੈ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਇੱਕ ਧੀ ਜਿਹੜੀ ਬਾਹਰ ਗਈ ਸੀਗੀ ਵਿਦੇਸ਼ ਦੇ ਵਿੱਚ ਪੜ੍ਹਨ ਦੇ ਵਾਸਤੇ, ਕੰਮ ਕਰਨ ਦੇ ਵਾਸਤੇ, ਚੰਗੇ ਭਵਿੱਖ ਦੇ ਵਾਸਤੇ, ਔਰ ਉਹਨੂੰ ਉਹਦੇ ਬਾਪ ਨੇ ਮਿਹਨਤ ਕਰਕੇ, ਕੜੀ ਮਿਹਨਤ ਕਰਕੇ ਘਲਾਇਆ ਹੋਣਾ ਬਾਹਰ ਪੜ੍ਹਨ ਦੇ ਵਾਸਤੇ, ਕੰਮ ਕਰਨ ਦੇ ਵਾਸਤੇ, ਚੰਗਾ ਭਵਿੱਖ ਸਿਰਜਣ ਦੇ ਵਾਸਤੇ। ਪਰ ਜਦੋਂ ਆਉਂਦੀ ਹੈ ਤਾਂ ਆਉਂਦਿਆਂ ਸਾਰ ਹੀ ਸਿੱਧਾ ਆਪਣੇ ਪਿਤਾ ਨੂੰ ਮਿਲਦੀ ਹੈ ਔਰ ਪਿਤਾ ਜਿਹੜੇ ਕਿ ਦੱਸਿਆ ਜਾ ਰਿਹਾ ਹੈ ਐਸਆਈ ਜਸਕਰਨ ਸਿੰਘ ਨੇ, ਬਠਿੰਡਾ ਦੇ ਵਿੱਚ ਉਹ ਤਾਇਨਾਤ ਨੇ, ਬਠਿੰਡਾ ਚੌਂਕੀ ਦੇ ਵਿੱਚ ਬਤੌਰ ਏਐਸਆਈ ਉਹ ਆਪਣੀ Duty ਨਿਭਾ ਰਹੇ ਨੇ। ਔਰ ਜਦੋਂ ਧੀ ਆਉਂਦੀ ਹੈ ਤਾਂ ਧੀ ਆਪਣੇ ਪਿਓ ਨੂੰ ਸਰਪ੍ਰਾਈਜ਼ ਦਿੰਦੀ ਹੈ। ਸਰਪ੍ਰਾਈਜ਼ ਜਦੋਂ ਦਿੱਤਾ ਤਾਂ ਜਿਹੜਾ ਪਿਤਾ ਸੀ ਉਹ ਨਾਕੇ ਤੇ ਬੈਠਾ ਹੋਇਆ, ਜਦੋਂ ਉਹਨੂੰ ਦੇਖਦਾ ਹੈ ਕਿ ਮੇਰੀ ਧੀ ਆ ਗਈ ਹੈ ਤਾਂ ਉਹਦੀ ਵੀ ਖੁਸ਼ੀ ਨਹੀਂ ਸਾਂਭੀ ਜਾਂਦੀ, ਅੱਖਾਂ ਦੇ ਵਿੱਚ ਖੁਸ਼ੀ ਦੇ ਹੰਝੂ ਵੀ ਆ ਜਾਂਦੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਧੀ ਨੂੰ ਘੁੱਟ ਕੇ ਜੱਫੀ ਪਾਉਂਦਾ ਹੈ, ਘੁੱਟ ਕੇ ਗਲੇ ਲਾਉਂਦਾ ਹੈ ਕਿ ਧੀ ਆਈ ਹੈ। ਤਾਂ ਇਹ ਤਸਵੀਰ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋ ਰਹੀ ਹੈ। ਲੋਕ ਇਸ ਨੂੰ ਲੈ ਕੇ ਬੜੇ ਕਮੈਂਟ ਵੀ ਕਰ ਰਹੇ ਨੇ ਕਿ ਵਾਕਿਆ ਬੜੀ ਖੂਬਸੂਰਤ ਵੀਡੀਓ ਹੈ, ਕਿਉਂਕਿ ਇੱਕ ਮਾਂ ਪਿਓ ਦਾ ਰਿਸ਼ਤਾ ਬੜਾ ਅਨਮੋਲ ਰਿਸ਼ਤਾ ਹੁੰਦਾ ਹੈ, ਖਾਸ ਕਰਕੇ ਇੱਕ ਧੀ ਦਾ। ਇੱਕ ਧੀ ਦਾ ਆਪਣੇ ਪਿਓ ਦੇ ਨਾਲ ਰਿਸ਼ਤਾ ਜਿਹੜਾ ਉਹ ਬੜਾ ਖਾਸ ਮੰਨਿਆ ਗਿਆ ਹੈ। ਤਾਂ ਇਹ ਤਸਵੀਰ ਉਸੇ ਰਿਸ਼ਤੇ ਨੂੰ ਦਰਸਾਉਂਦੀ ਇੱਕ ਤਸਵੀਰ ਹੈ, ਇੱਕ ਵੀਡੀਓ ਹੈ, ਕਿਉਂਕਿ ਆਮ ਤੌਰ ਤੇ ਅੱਜ ਦੀ ਜ਼ਿੰਦਗੀ ਦੇ ਵਿੱਚ ਜਿੱਥੇ ਦੂਜੇ ਤਾਂ ਮੁੱਖ ਮੋੜਦੇ ਨੇ, ਬਲਕਿ ਆਪਣੇ ਰਿਸ਼ਤੇ ਜਿਹੜੇ ਨੇ, ਖੂਨ ਦੇ ਰਿਸ਼ਤੇ ਵੀ ਤੁਹਾਡੇ ਵੈਰੀ ਬਣ ਜਾਂਦੇ ਨੇ। ਤਾਂ ਅੱਜ ਦੇ ਇਸ ਕਲਯੁਗ ਦੇ ਵਿੱਚ ਆਹ ਤਸਵੀਰ ਸਾਂਝੀ ਕਰਨੀ ਬੜੀ ਲਾਜ਼ਮੀ ਬਣਦੀ ਹੈ ਕਿ ਦੇਖੋ ਉਹਨਾਂ ਧੀਆਂ ਪੁੱਤਾਂ ਨੂੰ ਕਿੰਨਾ ਚਾਅ ਹੁੰਦਾ ਹੈ, ਜਿਹੜੇ ਕਿ ਸਮਝਦੇ ਨੇ ਕਿ ਸਾਡੇ ਮਾਪਿਆਂ ਨੇ ਸਾਨੂੰ ਇੱਥੇ ਤੱਕ ਪਹੁੰਚਾਉਣ ਲਈ ਕਿੰਨੀ ਮਿਹਨਤ ਕੀਤੀ, ਕਿੰਨਾ ਜ਼ੋਰ ਲਾਇਆ, ਕਿੰਨੀ ਕਰੜੀ ਮਿਹਨਤ ਕੀਤੀ ਹੈ। ਤਾਂ ਉਹ ਜਦੋਂ ਧੀ ਆਪਣੇ ਪਿਓ ਨੂੰ ਸਰਪ੍ਰਾਈਜ਼ ਦਿੰਦੀ ਹੈ, ਨਾਕੇ ਤੇ ਬੈਠੇ ਨੂੰ, Duty ਤੇ ਤਾਇਨਾਤ ਨੂੰ ਜਦੋਂ ਸਰਪ੍ਰਾਈਜ਼ ਦਿੰਦੀ ਹੈ, ਤਾਂ ਉਹ ਪਿਓ ਦੀ ਖੁਸ਼ੀ ਵੀ ਦੇਖੀ ਨਹੀਂ ਜਾਂਦੀ। ਕਿੰਨਾ ਖੁਸ਼ ਹੈ ਪਿਓ, ਉੱਠ ਕੇ ਅੱਖਾਂ ਦੇ ਵਿੱਚ ਹੰਝੂ ਵੀ ਹੈ, ਰੋਂਦਾ ਵੀ ਹੈ ਔਰ ਆਪਣੀ ਧੀ ਨੂੰ ਗਲੇ ਵੀ ਲਾਉਂਦਾ ਹੈ। ਤਾਂ ਉਹ ਕਿੰਨਾ ਖੁਸ਼ ਹੋਵੇਗਾ ਪਿਓ ਔਰ ਅੰਦਰੋਂ ਅੰਦਰੀ ਕਿੰਨਾ ਮਹਿਸੂਸ ਵੀ ਕਰਦਾ ਹੋਊਗਾ ਕਿ ਅੱਜ ਮੇਰੀ ਧੀ ਆਈ ਹੈ ਔਰ ਕਿਵੇਂ ਘੁੱਟ ਕੇ ਜੱਫੀ ਜਿਹੜੀ ਆ ਉਸਨੇ ਪਾਈ ਹੈ। ਵੀਡੀਓ ਦੇਖ ਕੇ ਇੱਕ ਵਾਰ ਜ਼ਰੂਰ ਤੁਹਾਡੇ ਚਿਹਰੇ ਤੇ ਵੀ ਖੁਸ਼ੀ ਆਵੇਗੀ। ਜੀ ਹਾਂ, ਕਿ ਇੱਕ ਧੀ ਤੇ ਇੱਕ ਪਿਓ ਦੋਨੋਂ ਆਪਸ ਦੇ ਵਿੱਚ ਕਿੰਨਾ ਪਿਆਰ ਕਰਦੇ ਨੇ। ਵਾਕਿਆ ਹੀ ਕਈ ਲੋਕ ਕਹਿੰਦੇ ਨੇ ਕਿ ਜਿਹੜੀਆਂ ਧੀਆਂ ਹੁੰਦੀਆਂ ਨੇ, ਉਹਨਾਂ ਨੂੰ ਸਭ ਤੋਂ ਨਜ਼ਦੀਕ ਆਪਣਾ ਬਾਪ ਹੁੰਦਾ ਹੈ। ਮਾਂ ਦੇ ਨਾਲੋਂ ਵੱਧ ਵੀ ਉਹ ਪਿਆਰ ਪਿਓਆਂ ਦੇ ਨਾਲ ਕਰਦੀਆਂ ਨੇ, ਕਿਉਂਕਿ ਇਹ ਪਿਓ ਤੇ ਧੀ ਦਾ ਰਿਸ਼ਤਾ ਬਹੁਤ ਖਾਸ ਹੈ, ਬੜਾ ਅਨਮੋਲ ਜਿਹਾ ਰਿਸ਼ਤਾ ਹੈ। ਤਾਂ ਇੱਕ ਤਸਵੀਰ ਤੁਹਾਨੂੰ ਦਿਖਾਉਣ ਲੱਗੇ ਹਾਂ, ਬੜੀ ਭਾਵੁਕ ਜੀ ਕਰ ਦੇਣ ਵਾਲੀ ਤਸਵੀਰ ਹੈ ਔਰ ਇਹ ਜਦੋਂ ਵੀਡੀਓ ਦੇਖੀ ਦੀ ਹੈ ਤਾਂ ਖੁਸ਼ੀ ਵੀ ਹੁੰਦੀ ਹੈ। ਇੱਕ ਆਹ ਵੀਡੀਓ ਦੇਖ ਕੇ, ਇੰਨੀ ਪਿਆਰੀ ਇਹ ਵੀਡੀਓ ਬਣਾਈ ਗਈ ਹੈ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਇੱਕ ਧੀ ਜਿਹੜੀ ਬਾਹਰ ਗਈ ਸੀਗੀ ਵਿਦੇਸ਼ ਦੇ ਵਿੱਚ ਪੜ੍ਹਨ ਦੇ ਵਾਸਤੇ, ਕੰਮ ਕਰਨ ਦੇ ਵਾਸਤੇ, ਚੰਗੇ ਭਵਿੱਖ ਦੇ ਵਾਸਤੇ, ਔਰ ਉਹਨੂੰ ਉਹਦੇ ਬਾਪ ਨੇ ਮਿਹਨਤ ਕਰਕੇ, ਕੜੀ ਮਿਹਨਤ ਕਰਕੇ ਘਲਾਇਆ ਹੋਣਾ ਬਾਹਰ ਪੜ੍ਹਨ ਦੇ ਵਾਸਤੇ, ਕੰਮ ਕਰਨ ਦੇ ਵਾਸਤੇ, ਚੰਗਾ ਭਵਿੱਖ ਸਿਰਜਣ ਦੇ ਵਾਸਤੇ। ਪਰ ਜਦੋਂ ਆਉਂਦੀ ਹੈ ਤਾਂ ਆਉਂਦਿਆਂ ਸਾਰ ਹੀ ਸਿੱਧਾ ਆਪਣੇ ਪਿਤਾ ਨੂੰ ਮਿਲਦੀ ਹੈ। ਔਰ ਪਿਤਾ ਜਿਹੜੇ ਕਿ ਦੱਸਿਆ ਜਾ ਰਿਹਾ ਹੈ ਐਸਆਈ ਜਸਕਰਨ ਸਿੰਘ ਨੇ, ਬਠਿੰਡਾ ਦੇ ਵਿੱਚ ਉਹ ਤਾਇਨਾਤ ਨੇ, ਬਠਿੰਡਾ ਚੌਂਕੀ ਦੇ ਵਿੱਚ ਬਤੌਰ ਏਐਸਆਈ ਉਹ ਆਪਣੀ Duty ਨਿਭਾ ਰਹੇ ਨੇ। ਔਰ ਜਦੋਂ ਧੀ ਆਉਂਦੀ ਹੈ ਤਾਂ ਧੀ ਆਪਣੇ ਪਿਓ ਨੂੰ ਸਰਪ੍ਰਾਈਜ਼ ਦਿੰਦੀ ਹੈ। ਸਰਪ੍ਰਾਈਜ਼ ਜਦੋਂ ਦਿੱਤਾ ਤਾਂ ਜਿਹੜਾ ਪਿਤਾ ਸੀ ਉਹ ਨਾਕੇ ਤੇ ਬੈਠਾ ਹੋਇਆ, ਜਦੋਂ ਉਹਨੂੰ ਦੇਖਦਾ ਹੈ ਕਿ ਮੇਰੀ ਧੀ ਆ ਗਈ ਹੈ ਤਾਂ ਉਹਦੀ ਵੀ ਖੁਸ਼ੀ ਨਹੀਂ ਸਾਂਭੀ ਜਾਂਦੀ, ਅੱਖਾਂ ਦੇ ਵਿੱਚ ਖੁਸ਼ੀ ਦੇ ਹੰਝੂ ਵੀ ਆ ਜਾਂਦੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਧੀ ਨੂੰ ਘੁੱਟ ਕੇ ਜੱਫੀ ਪਾਉਂਦਾ ਹੈ, ਘੁੱਟ ਕੇ ਗਲੇ ਲਾਉਂਦਾ ਹੈ ਕਿ ਧੀ ਆਈ ਹੈ। ਤਾਂ ਇਹ ਤਸਵੀਰ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋ ਰਹੀ ਹੈ। ਲੋਕ ਇਸ ਨੂੰ ਲੈ ਕੇ ਬੜੇ ਕਮੈਂਟ ਵੀ ਕਰ ਰਹੇ ਨੇ ਕਿ ਵਾਕਿਆ ਬੜੀ ਖੂਬਸੂਰਤ ਵੀਡੀਓ ਹੈ, ਕਿਉਂਕਿ ਇੱਕ ਮਾਂ ਪਿਓ ਦਾ ਰਿਸ਼ਤਾ ਬੜਾ ਅਨਮੋਲ ਰਿਸ਼ਤਾ ਹੁੰਦਾ ਹੈ, ਖਾਸ ਕਰਕੇ ਇੱਕ ਧੀ ਦਾ। ਇੱਕ ਧੀ ਦਾ ਆਪਣੇ ਪਿਓ ਦੇ ਨਾਲ ਰਿਸ਼ਤਾ ਜਿਹੜਾ ਉਹ ਬੜਾ ਖਾਸ ਮੰਨਿਆ ਗਿਆ ਹੈ। ਤਾਂ ਇਹ ਤਸਵੀਰ ਉਸੇ ਰਿਸ਼ਤੇ ਨੂੰ ਦਰਸਾਉਂਦੀ ਇੱਕ ਤਸਵੀਰ ਹੈ, ਇੱਕ ਵੀਡੀਓ ਹੈ, ਕਿਉਂਕਿ ਆਮ ਤੌਰ ਤੇ ਅੱਜ ਦੀ ਜ਼ਿੰਦਗੀ ਦੇ ਵਿੱਚ ਜਿੱਥੇ ਦੂਜੇ ਤਾਂ ਮੁੱਖ ਮੋੜਦੇ ਨੇ, ਬਲਕਿ ਆਪਣੇ ਰਿਸ਼ਤੇ ਜਿਹੜੇ ਨੇ, ਖੂਨ ਦੇ ਰਿਸ਼ਤੇ ਵੀ ਤੁਹਾਡੇ ਵੈਰੀ ਬਣ ਜਾਂਦੇ ਨੇ। ਤਾਂ ਅੱਜ ਦੇ ਇਸ ਕਲਯੁਗ ਦੇ ਵਿੱਚ ਆਹ ਤਸਵੀਰ ਸਾਂਝੀ ਕਰਨੀ ਬੜੀ ਲਾਜ਼ਮੀ ਬਣਦੀ ਹੈ ਕਿ ਦੇਖੋ ਉਹਨਾਂ ਧੀਆਂ ਪੁੱਤਾਂ ਨੂੰ ਕਿੰਨਾ ਚਾਅ ਹੁੰਦਾ ਹੈ, ਜਿਹੜੇ ਕਿ ਸਮਝਦੇ ਨੇ ਕਿ ਸਾਡੇ ਮਾਪਿਆਂ ਨੇ ਸਾਨੂੰ ਇੱਥੇ ਤੱਕ ਪਹੁੰਚਾਉਣ ਲਈ ਕਿੰਨੀ ਮਿਹਨਤ ਕੀਤੀ, ਕਿੰਨਾ ਜ਼ੋਰ ਲਾਇਆ, ਕਿੰਨੀ ਕਰੜੀ ਮਿਹਨਤ ਕੀਤੀ ਹੈ। ਤਾਂ ਉਹ ਜਦੋਂ ਧੀ ਆਪਣੇ ਪਿਓ ਨੂੰ ਸਰਪ੍ਰਾਈਜ਼ ਦਿੰਦੀ ਹੈ, ਨਾਕੇ ਤੇ ਬੈਠੇ ਨੂੰ, Duty ਤੇ ਤਾਇਨਾਤ ਨੂੰ ਜਦੋਂ ਸਰਪ੍ਰਾਈਜ਼ ਦਿੰਦੀ ਹੈ, ਤਾਂ ਉਹ ਪਿਓ ਦੀ ਖੁਸ਼ੀ ਵੀ ਦੇਖੀ ਨਹੀਂ ਜਾਂਦੀ। ਕਿੰਨਾ ਖੁਸ਼ ਹੈ ਪਿਓ, ਉੱਠ ਕੇ ਅੱਖਾਂ ਦੇ ਵਿੱਚ ਹੰਝੂ ਵੀ ਹੈ, ਰੋਂਦਾ ਵੀ ਹੈ ਔਰ ਆਪਣੀ ਧੀ ਨੂੰ ਗਲੇ ਵੀ ਲਾਉਂਦਾ ਹੈ। ਤਾਂ ਉਹ ਕਿੰਨਾ ਖੁਸ਼ ਹੋਵੇਗਾ ਪਿਓ ਔਰ ਅੰਦਰੋਂ ਅੰਦਰੀ ਕਿੰਨਾ ਮਹਿਸੂਸ ਵੀ ਕਰਦਾ ਹੋਊਗਾ ਕਿ ਅੱਜ ਮੇਰੀ ਧੀ ਆਈ ਹੈ ਔਰ ਕਿਵੇਂ ਘੁੱਟ ਕੇ ਜੱਫੀ ਜਿਹੜੀ ਆ ਉਸਨੇ ਪਾਈ ਹੈ।